ਕਹਿੰਦਾ ਹਾਂ, ਡਿਬਰੂਗੜ੍ਹ ਦੀ ਜੇਲ੍ਹ ਚ ਮਿੱਤਰਾ ਫਿਰਦਾ ਝੋਟਾ ਬੁੱਕਦਾ। ਓਏ ਖੂਨ ਰਗਾਂ ਵਿੱਚ ਜੁਰਤਾਂ ਵਾਲਾ ਸੌਖਾ ਕਿੱਥੇ ਰੁਕਦਾ। ਓ ਸਿਰ ਤੇ ਨਹੀਂ ਓ ਰੱਖੀ ਮਿੱਠੀਏ ਬਾਜੀ ਸਭ ਦੀ ਮੋੜੀ ਨੀ ਅਣਖਾਂ ਵਾਲਿਆਂ ਦੀ। ਉਮਰ ਹੁੰਦੀ ਆ ਥੋੜ੍ਹੀ ਨੀ ਅਣਖਾਂ ਵਾਲਿਆਂ ਦੀ। ਕਹਿੰਦਾ ਹਾਂ, ਡਿਬਰੂਗੜ੍ਹ ਦੀ ਜੇਲ੍ਹ ਚ ਮਿੱਤਰਾ ਫਿਰਦਾ ਝੋਟਾ ਬੁੱਕਦਾ। ਓਏ ਖੂਨ ਰਗਾਂ ਵਿੱਚ ਜੁਰਤਾਂ ਵਾਲਾ ਸੌਖਾ ਕਿੱਥੇ ਰੁਕਦਾ। ਓ ਸਿਰ ਤੇ ਨਹੀਂ ਓ ਰੱਖੀ ਮਿੱਠੀਏ ਬਾਜੀ ਸਭ ਦੀ ਮੋੜੀ ਨੀ ਅਣਖਾਂ ਵਾਲਿਆਂ ਦੀ। ਉਮਰ ਹੁੰਦੀ ਆ ਥੋੜ੍ਹੀ ਨੀ ਅਣਖਾਂ ਵਾਲਿਆਂ ਦੀ। ਕਹਿੰਦਾ ਹਾਂ, ਡਿਬਰੂਗੜ੍ਹ ਦੀ ਜੇਲ੍ਹ ਚ ਮਿੱਤਰਾ ਫਿਰਦਾ ਝੋਟਾ ਬੁੱਕਦਾ। ਓਏ ਖੂਨ ਰਗਾਂ ਵਿੱਚ ਜੁਰਤਾਂ ਵਾਲਾ ਸੌਖਾ ਕਿੱਥੇ ਰੁਕਦਾ। ਓ ਸਿਰ ਤੇ ਨਹੀਂ ਓ ਰੱਖੀ ਮਿੱਠੀਏ ਬਾਜੀ ਸਭ ਦੀ ਮੋੜੀ ਨੀ ਅਣਖਾਂ ਵਾਲਿਆਂ ਦੀ। ਉਮਰ ਹੁੰਦੀ ਆ ਥੋੜ੍ਹੀ ਨੀ ਅਣਖਾਂ ਵਾਲਿਆਂ ਦੀ। ਕਹਿੰਦਾ ਹਾਂ, ਡਿਬਰੂਗੜ੍ਹ ਦੀ ਜੇਲ੍ਹ ਚ ਮਿੱਤਰਾ ਫਿਰਦਾ ਝੋਟਾ ਬੁੱਕਦਾ। ਓਏ ਖੂਨ ਰਗਾਂ ਵਿੱਚ ਜੁਰਤਾਂ ਵਾਲਾ ਸੌਖਾ ਕਿੱਥੇ ਰੁਕਦਾ। ਓ ਸਿਰ ਤੇ ਨਹੀਂ ਓ ਰੱਖੀ ਮਿੱਠੀਏ ਬਾਜੀ ਸਭ ਦੀ ਮੋੜੀ ਨੀ ਅਣਖਾਂ ਵਾਲਿਆਂ ਦੀ। ਉਮਰ ਹੁੰਦੀ ਆ ਥੋੜ੍ਹੀ ਨੀ ਅਣਖਾਂ ਵਾਲਿਆਂ ਦੀ। ਕਹਿੰਦਾ ਹਾਂ, ਡਿਬਰੂਗੜ੍ਹ ਦੀ ਜੇਲ੍ਹ ਚ ਮਿੱਤਰਾ ਫਿਰਦਾ ਝੋਟਾ ਬੁੱਕਦਾ। ਓਏ ਖੂਨ ਰਗਾਂ ਵਿੱਚ ਜੁਰਤਾਂ ਵਾਲਾ ਸੌਖਾ ਕਿੱਥੇ ਰੁਕਦਾ। ਓ ਸਿਰ ਤੇ ਨਹੀਂ ਓ ਰੱਖੀ ਮਿੱਠੀਏ ਬਾਜੀ ਸਭ ਦੀ ਮੋੜੀ ਨੀ ਅਣਖਾਂ ਵਾਲਿਆਂ ਦੀ। ਉਮਰ ਹੁੰਦੀ ਆ ਥੋੜ੍ਹੀ ਨੀ ਅਣਖਾਂ ਵਾਲਿਆਂ ਦੀ। ਕਹਿੰਦਾ ਹਾਂ, ਡਿਬਰੂਗੜ੍ਹ ਦੀ ਜੇਲ੍ਹ ਚ ਮਿੱਤਰਾ ਫਿਰਦਾ ਝੋਟਾ ਬੁੱਕਦਾ। ਓਏ ਖੂਨ ਰਗਾਂ ਵਿੱਚ ਜੁਰਤਾਂ ਵਾਲਾ ਸੌਖਾ ਕਿੱਥੇ ਰੁਕਦਾ। ਓ ਸਿਰ ਤੇ ਨਹੀਂ ਓ ਰੱਖੀ ਮਿੱਠੀਏ ਬਾਜੀ ਸਭ ਦੀ ਮੋੜੀ ਨੀ ਅਣਖਾਂ ਵਾਲਿਆਂ ਦੀ। ਉਮਰ ਹੁੰਦੀ ਆ ਥੋੜ੍ਹੀ ਨੀ ਅਣਖਾਂ ਵਾਲਿਆਂ ਦੀ।
ਓਏ ਕਹਿੰਦਾ, ਹਾਂ, ਡਿਬਰੂਗੜ੍ਹ ਦੀ ਜੇਲ੍ਹ ਚ ਮਿੱਤਰਾ ਫਿਰਦਾ ਝੋਟਾ ਬੁੱਕਦਾ। ਓਏ ਖੂਨ ਰਗਾਂ ਵਿੱਚ ਜੁਰਤਾਂ ਵਾਲਾ ਸੌਖਾ ਕਿੱਥੇ ਰੁਕਦਾ। ਓ ਸਿਰ ਤੇ ਨਹੀਂ ਓ ਰੱਖੀ ਮਿੱਠੀਏ ਬਾਜੀ ਸਭ ਦੀ ਮੋੜੀ ਨੀ ਅਣਖਾਂ ਵਾਲਿਆਂ ਦੀ। ਉਮਰ ਹੁੰਦੀ ਆ ਥੋੜ੍ਹੀ ਨੀ ਅਣਖਾਂ ਵਾਲਿਆਂ ਦੀ। ਓਏ ਕਹਿੰਦਾ, ਹਾਂ, ਡਿਬਰੂਗੜ੍ਹ ਦੀ ਜੇਲ੍ਹ ਚ ਮਿੱਤਰਾ ਫਿਰਦਾ ਝੋਟਾ ਬੁੱਕਦਾ। ਓਏ ਖੂਨ ਰਗਾਂ ਵਿੱਚ ਜੁਰਤਾਂ ਵਾਲਾ ਸੌਖਾ ਕਿੱਥੇ ਰੁਕਦਾ। ਓ ਸਿਰ ਤੇ ਨਹੀਂ ਓ ਰੱਖੀ ਮਿੱਠੀਏ ਬਾਜੀ ਸਭ ਦੀ ਮੋੜੀ ਨੀ ਅਣਖਾਂ ਵਾਲਿਆਂ ਦੀ। ਉਮਰ ਹੁੰਦੀ ਆ ਥੋੜ੍ਹੀ ਨੀ ਅਣਖਾਂ ਵਾਲਿਆਂ ਦੀ। ਓਏ ਕਹਿੰਦਾ, ਹਾਂ, ਡਿਬਰੂਗੜ੍ਹ ਦੀ ਜੇਲ੍ਹ ਚ ਮਿੱਤਰਾ ਫਿਰਦਾ ਝੋਟਾ ਬੁੱਕਦਾ। ਓਏ ਖੂਨ ਰਗਾਂ ਵਿੱਚ ਜੁਰਤਾਂ ਵਾਲਾ ਸੌਖਾ ਕਿੱਥੇ ਰੁਕਦਾ। ਓ ਸਿਰ ਤੇ ਨਹੀਂ ਓ ਰੱਖੀ ਮਿੱਠੀਏ ਬਾਜੀ ਸਭ ਦੀ ਮੋੜੀ ਨੀ ਅਣਖਾਂ ਵਾਲਿਆਂ ਦੀ। ਉਮਰ ਹੁੰਦੀ ਆ ਥੋੜ੍ਹੀ ਨੀ ਅਣਖਾਂ ਵਾਲਿਆਂ ਦੀ।